ਠੀਕ ਹੈ ਉਸਤਾਦ ਜੀ।
ਕਬੂਤਰ ਦਾ ਮੈਨੂੰ ਅੱਸੀ ਹਜ਼ਾਰ ਰੁਪਈਆ ਕਿਊਮ ਅਹਿਮਦ ਉਧਰ ਦਾ ਹੈਗਾ ਸ਼੍ਰੀਨਗਰ ਦਾ, ਉਹ ਆਇਆ ਸੀ ਵੀਰ ਆਪਣੇ ਕੋਲ, ਉਹ ਮੈਨੂੰ ਦਿੰਦੇ ਸੀ ਇਹਦਾ ਤੇ ਮੈਂ ਨਹੀਂ ਦਿੱਤਾ ਇਹ ਕਬੂਤਰ।
ਹਾਂਜੀ ਹਾਂਜੀ, ਸਹੀ ਸਹੀ। ਤੇ ਇਹ ਆਪਣੇ ਕੋਲ ਉਸਤਾਦ ਜੀ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ ਜੀ। ਆਪਾਂ ਆਏ ਜੀ ਹਲਕਾ ਅਜਨਾਲਾ, ਪਿੰਡ ਕੋਟਲੀ, ਬਾਗਾ ਫੌਜੀ ਜੀ ਉਹਨਾਂ ਦੀ ਛੱਤ ਤੇ, ਤੇ ਉਹਨਾਂ ਦੇ ਜਿਹੜੇ ਬਰੀਡਰ ਕਬੂਤਰ ਆ, ਤੁਹਾਨੂੰ ਪਹਿਲਾਂ ਜਿਹੜਾ ਪਹਿਲੀ ਵੀਡੀਓ ਆਪਣੇ ਜਿੰਨੇ ਭਰਾਵਾਂ ਨੇ ਨਹੀਂ ਵੇਖੀ, ਜਾ ਕੇ ਪਹਿਲੀ ਵੀਡੀਓ ਦੇਖੋ ਜੀ। ਉਹ 'ਚ ਜਿਹੜੇ ਚੈਂਪੀਅਨ ਕਬੂਤਰ ਹੋਏ ਆ ਉਸਤਾਦ ਜੀ ਉਹਨਾਂ ਦੇ, ਇਹਨਾਂ ਦੇ ਘਰ ਦੇ ਪੱਠੀਆਂ ਪੱਠੇ, ਤੇ ਉਹਨਾਂ ਦੇ ਜਿਹੜੇ ਹੁਣ ਮਾਂ ਪਿਓ, ਉਹਨਾਂ ਦਾ ਆਪਾਂ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ। ਤੇ ਆਪਾਂ ਹੁਣ ਉਸਤਾਦ ਜੀ ਨਾਲ ਅੱਗੇ ਚੱਲਦੇ ਆ ਤੇ ਨਾਲ ਤੁਹਾਨੂੰ ਆਪਾਂ ਜਿਹੜੇ ਕਬੂਤਰ ਉਹਨਾਂ ਦਾ ਸ਼ੌਂਕ ਕਰਾਉਣ। ਲਓ ਜੀ, ਉਸਤਾਦ ਜੀ ਨੇ ਬਹੁਤ ਵਧੀਆ ਲੋਫਟ ਬਣਾਏ ਆ। ਆ ਦੇਖੋ ਜੀ, ਸ਼ੌਂਕ ਕਰੋ। ਤੇ ਨਾਲ ਇੱਧਰ ਵੀ ਆ। ਸਤਿ ਸ਼੍ਰੀ ਅਕਾਲ ਉਸਤਾਦ ਜੀ।
ਅੱਛਾ,
ਲਓ ਜੀ, ਆਪਣੇ ਨਾਲ ਹੈ ਜੀ ਪਿੰਡ ਘੋਗੇ ਤੋਂ ਭਾਜੀ ਨੀ। ਲਓ ਜੀ, ਜਸਪਾਲ ਭਾਈ ਨੀ ਆਪਣੇ ਨਾਲ, ਤੇ ਨਾਲ ਆਪਣੇ ਹਰਦੀ ਹਰਦੀਪ।
ਹਾਂਜੀ, ਹਰਜੀਤ ਸਿੰਘ ਫਤਿਹਾਬਾਦ।
ਹਾਂਜੀ, ਤੇ ਆਪਣੇ ਭਾਈ।
ਸੁੱਖ ਫਤਿਹਵਾਲ।
ਲਓ ਜੀ, ਇਹ ਉਸਤਾਦ ਜੀ ਇਹਨਾਂ ਦੇ ਨਾਲ ਪ੍ਰੇਮ ਪਿਆਰ ਆ ਤੇ ਇਹਨਾਂ ਦੇ ਨਾਲ ਤੇ ਅੱਜ ਅੱਗੇ ਮੱਕੀ ਵੀਡੀਓ ਬਣਾਈ ਸੀ ਕਵਰ ਬਾਠ ਭਾਈ ਨਾਲ, ਉਦੋਂ ਇਹ ਭਾਈ ਨਹੀਂ ਪਹੁੰਚ ਨਹੀਂ ਸਕੇ ਤੇ ਅੱਜ ਇਹਨਾਂ ਨੇ ਸਪੈਸ਼ਲੀ ਜਿਹੜਾ ਭਾਈ ਨਾਲ ਇਨਵਾਈਟ ਕੀਤਾ।
ਹਾਂ,
ਤੇ ਉਸਤਾਦ ਜੀ, ਆੜੇ ਆਪਣਾ ਕਬੂਤਰ ਆ, ਇਸ ਬਾਰੇ ਥੋੜ੍ਹਾ ਜਿਹਾ ਦੱਸੋ।
ਇਹ ਇਨਸਾਨ ਟੈਡੀ ਕਬੂਤਰ ਹੈਗਾ ਜੋ ਆਪਣਾ।
ਠੀਕ ਹੈ ਜੀ।
ਹਾਂ
ਲਓ ਜੀ, ਅੱਖ ਕਲੀਅਰ ਕਰਤੀ ਜੀ ਆਪਾਂ, ਕਿਉਂਕਿ ਵਾਈਟਨੈਸ ਬਹੁਤ ਜ਼ਿਆਦੀ ਇਹਦੇ ਵਿੱਚ।
ਹਾਂਜੀ ਹਾਂਜੀ।
ਥੋੜ੍ਹਾ ਜਿਹਾ ਇੱਦਾਂ ਦਿਖਾ ਦਿੰਦੇ। ਠੀਕ ਹੈ, ਉਸਤਾਦ ਜੀ ਦੇ ਪਰ ਦਾ ਸ਼ੌਂਕ ਕਰਾਇਆ ਜੀ।
ਪਰ ਇਹਦੇ ਮੈਂ ਕੱਟੇ ਜੇ ਥੋੜੇ, ਇਹ ਮੈਂ ਉੱਧਰ ਲਾਇਆ ਸੀ, ਸਮਝਣ ਵਾਲਿਆਂ ਇੱਥੋਂ ਹੀ ਸਮਝ ਜਾਣਾ।
ਲਓ ਜੀ, ਠੀਕ ਹੈ ਜੀ। ਦੋ ਦਾ ਉਸਤਾਦ ਜੀ ਸ਼ੌਂਕ ਕਰਾ ਦਿਓ ਜੀ ਭਰਾਵਾਂ ਨੂੰ। ਠੀਕ ਹੈ, ਪੰਜਿਆਂ ਦਾ ਉਸਤਾਦ ਜੀ ਸ਼ੌਂਕ ਕਰਾਇਆ ਵੀ ਕਬੂਤਰ ਤੁਹਾਡਾ ਬਹੁਤ ਵਧੀਆ।
ਪੰਜੇ ਸੌ ਇੱਦਾਂ ਦਿਖਾ ਦੋ।
ਹਾਂਜੀ ਉਸਤਾਦ ਜੀ, ਇਹਦਾ ਕੀ ਰਿਜ਼ਲਟ ਹੈ ਜੀ ਆਪਣੇ ਕੋਲ ਇਸ?
ਇਹਦਾ ਬੱਚਾ ਬਹੁਤ ਉੱਡਿਆ ਜੋ, ਤੇ ਜਿੱਦਣ ਬੱਦਲ ਪਿਆ ਸੀ ਨਾ ਉਹ, ਹਾਂਜੀ, ਇਹਦਾ ਬੱਚਾ ਬਹੁਤ ਉੱਡਿਆ ਸੀ।
ਹਾਂਜੀ ਹਾਂਜੀ ਹਾਂਜੀ
ਜਿੱਦਣ ਬੱਦਲ ਆ ਗਿਆ ਸੀ ਨਾ ਨੇਰ, ਤੇ ਉਦਣ ਮੈਂ ਛੇ ਕਬੂਤਰ ਮੇਰੇ ਇਕੱਠੇ ਚੱਲ ਗਏ, ਉਹਨਾਂ ਦੇ ਵਿੱਚ ਚੱਲ ਗਿਆ ਸੀ ਪਹਿਲਾ ਬੱਚਾ, ਤੇ ਦੂਜਾ ਬੱਚਾ ਪੱਟੀ ਵਾਲੇ ਮਾਮਾ ਜੀ ਨੂੰ ਦੇ ਦਿੱਤਾ ਜੋ, ਗਿਫਟ ਕਰਤਾ ਜੋ ਇਹਨਾਂ ਦਾ ਬੱਚਾ।
ਹਾਂਜੀ ਹਾਂਜੀ, ਠੀਕ ਠੀਕ ਠੀਕ।
ਤੇ ਇਹ ਕਬੂਤਰ ਦਾ ਮੈਨੂੰ ਅੱਸੀ ਹਜ਼ਾਰ ਰੁਪਈਆ ਕਿਊਮ ਅਹਿਮਦ ਉਧਰ ਦਾ ਹੈਗਾ ਸ਼੍ਰੀਨਗਰ ਦਾ, ਉਹ ਆਇਆ ਸੀ ਵੀਰ ਆਪਣੇ ਕੋਲ, ਉਹ ਮੈਨੂੰ ਦਿੰਦੇ ਸੀ ਇਹਦਾ ਤੇ ਮੈਂ ਨਹੀਂ ਦਿੱਤਾ ਇਹ ਕਬੂਤਰ।
ਹਾਂਜੀ ਹਾਂਜੀ, ਸਹੀ ਸਹੀ। ਤੇ ਇਹ ਆਪਣੇ ਕੋਲ ਉਸਤਾਦ ਜੀ ਕਿਵੇਂ ਆਇਆ ਜੀ?
ਇਹ ਕਬੂਤਰ ਪਿਛਲੇ ਜੇਠ ਆਪਣੇ ਕੋਲ ਦੋਵਾਂ ਮੋਹਰਾਂ ਤੇ ਆਣ ਕੇ ਡਿੱਗਾ ਇਹ ਕਬੂਤਰ, ਤੇ ਘਰੇ ਇੱਥੇ ਵਿਹੜੇ ਦੇ ਵਿੱਚ ਡਿੱਗ ਪਿਆ ਸੀ ਆਣ ਕੇ, ਤੇ ਅਸੀਂ ਬਾਹਰ ਲੰਗਰ ਲਾਇਆ ਸੀ ਬਾਬੇ ਦੀ ਜਗ੍ਹਾ ਤੇ, ਤੇ ਅਸੀਂ ਸਾਰੇ ਉੱਥੇ ਗਏ ਹਾਂ ਤੇ ਮੇਰੀ ਫੈਮਿਲੀ ਨੇ ਮੈਨੂੰ ਫੋਨ ਕੀਤਾ ਕਿ ਇੱਕ ਕਬੂਤਰ ਬਿਮਾਰ ਬਾਹਰ ਡਿੱਗਾ ਪਿਆ ਜੋ, ਤੇ ਤੁਸੀਂ ਇਹਨੂੰ ਬਾਹਰ ਹੀ ਛੱਡ ਕੇ ਕੁੱਤਾ ਬਿੱਲੀ ਨਾ ਲੈ ਜੇ।
ਠੀਕ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਮੈਂ ਕਿਹਾ ਫੜ ਕੇ ਅੰਦਰ ਛੱਡ ਦੋ ਨਾ, ਇੱਦਾਂ ਕੰਨੀ ਤੋਂ ਫੜ ਕੇ ਮੈਂ ਇੱਦਾਂ ਇਹਦੀ ਵਾਹ ਨਹੀਂ ਹੈਗੀ, ਚਾਰ ਵਜੇ ਦਾ ਟਾਈਮ ਹੀ, ਇੱਦਾਂ ਹੀ ਅੰਦਰ ਸੁੱਟਤਾ ਸੀ ਇਹਨੂੰ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਜਦੋਂ ਮੈਂ ਆਣ ਕੇ ਵੇਖਿਆ ਤੇ ਮੈਂ ਵੇਖ ਕੇ ਹੈਰਾਨ ਰਹਿ ਗਿਆ, ਮੈਂ ਕਿਹਾ ਏਡਾ ਵੱਡਾ ਬਿਮਾਰ ਕਬੂਤਰ ਡਿੱਗਾ ਆਣ ਕੇ।
ਠੀਕ ਠੀਕ ਹੈ ਸਰ।
ਹਾਂਜੀ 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 ਤੇ ਮੈਂ
ਠੀਕ ਹੈ ਉਸਤਾਦ ਜੀ। ਲਓ ਜੀ, ਤੇ ਇਹਦੇ ਨਾਲ ਉਸਤਾਦ ਜੀ ਜਿਹੜੀ ਮਾਦੀ ਲਈ ਉਹਦਾ ਵੀ ਸ਼ੌਂਕ ਕਰਾਓ ਜੀ।
ਹਾਂਜੀ, ਇਹ ਆਪਣਾ ਵੀਰ ਪਾਲਾ ਵੀਰ ਆਇਆ ਜੋ।
ਹਾਂਜੀ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਿੰਡ ਮਕਾਮ ਮਕਾਮ ਜੀ।
ਤੇ ਪਿੰਡ ਕਿਹੜਾ ਭਾਈ?
ਮਕਾਮ ਪਿੰਡ ਤੋਂ ਜੀ।
ਠੀਕ ਠੀਕ।
ਹਾਂਜੀ, ਇਹ ਭਰਾ ਵੀ ਆਪਣੇ, ਚੇਲੇ ਵੀ ਆਪਣੇ। ਹਾਂਜੀ।
ਠੀਕ ਹੈ। ਹਾਂਜੀ।
ਇਹ ਮਾਦੀ ਆਪਾਂ ਨੂੰ ਮਾਮੇ ਪੱਟੀ ਵਾਲੇ ਨੇ ਗਿਫਟ ਕੀਤੀ ਸੀ, ਇਹ ਵੀ ਮਾਦੀ।
ਹਾਂਜੀ।
ਉਹਨਾਂ ਕੋਲ ਇਹ ਬੱਚਾ ਬਹੁਤ ਜ਼ਿਆਦਾ ਉੱਡਿਆ ਸੀ, ਸ਼ਾਮਾਂ ਸ਼ਾਮਾਂ ਤੱਕ ਉੱਡਿਆ, ਤੇ ਉਹਨਾਂ ਨੇ ਗਿਫਟ ਕੀਤੀ ਗੁਰਜੰਟ ਸਿੰਘ, ਉਸਤਾਦ ਗੁਰਜੰਟ ਸਿੰਘ ਹੋਣਾ ਮਾਮਾ ਪੱਟੀ ਵਾਲੇ ਨੇ।
ਹਾਂਜੀ। ਹਾਂਜੀ ਹਾਂਜੀ।
ਤੇ ਇਹ ਮਾਦੀ ਇਹਦੇ ਨਾਲ ਲਾਈ ਹੋਈ ਜਿਹੜੀ ਆਪਾਂ ਕ੍ਰੋਸ 'ਚ ਜੋੜਾ ਲਾਇਆ ਜੋ, ਤੇ ਬੱਚੇ ਦਾ ਬਹੁਤ ਵਧੀਆ ਰਿਜ਼ਲਟ ਆਇਆ ਜੋ ਆਪਣੇ ਕੋਲ। ਤੇ ਗਾਂਹ ਇਹਦੇ ਬੱਚੇ ਕੱਟਾਂਗੇ ਵੀ ਤੇ ਡਾਵਾਂਗੇ ਵੀ।
ਲਓ ਜੀ ਆਪ। ਠੀਕ ਠੀਕ ਹੈ।
ਹਾਂਜੀ ਹਾਂਜੀ। ਇਹ ਦੇਖੋ, ਇਹ ਵੀ ਕੱਟੀ ਮੈਂ ਉਹਨਾਂ 'ਚ ਲਾਏ, ਲੋਕਰਾਂ 'ਚ ਲਾਏ ਬੱਚੇ ਜੋੜੇ, ਤੇ ਉਧਰੋਂ ਹੁਣ ਕੱਢੇ ਜੋੜੇ ਤਾਂ ਕਰਕੇ।
ਠੀਕ ਹੈ ਉਸਤਾਦ ਜੀ।
ਹਾਂਜੀ ਹਾਂਜੀ। ਇਹ ਬਹੁਤ ਵਧੀਆ ਕਬੂਤਰੀ ਹੈ।
ਹਾਂਜੀ ਉਸਤਾਦ ਜੀ।
ਹਾਂਜੀ ਵੀਰ ਜੀ, ਇਹ ਦੂਜਾ ਜੋੜਾ ਜੋ ਆਪਣਾ ਛੱਤ ਵਾਲਾ ਕਬੂਤਰ ਜੋ, ਤੇ ਦੱਬ ਵਾਲੀ ਮਾਦੀ ਲਾਈ ਜੀ ਇਹਦੇ ਨਾਲ।
ਹਾਂਜੀ ਹਾਂਜੀ। ਲਓ ਜੀ, ਸ਼ੌਂਕ ਕਰ ਲਓ ਜੀ।
ਹਾਂਜੀ,
ਲੱਗੇ ਦਾ ਇੱਕ ਰੰਗਾਂ ਤੋਂ ਬਗੈਰ ਨਹੀਂ। ਇੱਕ ਫੜ ਗਿਆ, ਇੱਕ ਉੱਡ ਗਿਆ। ਇੱਕ ਉੱਥੇ ਬੈਠਾ ਹੀ ਫੜਿਆ ਨਾ, ਟਾਈਮ ਲੱਗ ਜਾਣਾ।
ਇਹਨਾਂ ਦੀ ਅੱਖ ਬਿਲਕੁਲ ਵਿੱਚ ਕੈਦ ਹੈਗੀ ਜੇ, ਦੇਖੋ ਪਲਕਾਂ ਦੇ।
ਉਹ ਬੜਾ ਵਧੀਆ।
ਪਰ ਦਾ ਸ਼ੌਂਕ ਕਰਾ ਉਸਤਾਦ ਜੀ।
ਵਧੀਆ ਪੱਟੀ ਰੱਖ ਲੈਣੀ ਜੋੜੇ ਜਿਹੜੇ ਤੁਹਾਡੇ ਕਰਦੇ ਇਹ ਦੀ
ਠੀਕ ਹੈ, ਓਕੇ।
ਪਿੰਡ ਤੇ ਆਇਆ ਨਹੀਂ।
ਲਓ ਜੀ, ਆ ਫੁੱਲ ਕਬੂਤਰ ਪੰਜਿਆਂ ਦਾ ਸ਼ੌਂਕ ਕਰ ਲਓ। ਓਕੇ। ਠੀਕ ਹੈ। ਲਓ ਜੀ, ਉਸਤਾਦ ਜੀ ਨੇ ਆਹ ਜਿਹੜੀ
ਦੱਬ ਵਾਲੀ ਮਾਦੀ ਲਾਈ ਇਹਨਾਂ।
ਮਾਦੀ ਇਹਦੇ ਨਾਲ ਲਾਈ ਜੀ। ਠੀਕ ਹੈ।
ਅੱਖ ਆ ਗਈ ਜੀ।
ਹਾਂਜੀ ਹਾਂਜੀ, ਕਲੀਅਰ ਹੋ।
ਆ ਕੁੰਦਾ ਰੁਕ ਜਾ,
ਲੱਗਿਆ ਮੋਹਰਾ ਮੋਹਰਾ।
ਠੀਕ ਹੈ।
ਨਹੀਂ ਨਹੀਂ, ਉਤਨਾ ਹੀ।
ਉਤਰਾ ਹੀ ਬਟਾ ਰੁਕਦੀ ਨਹੀਂ ਹੈਗੀ।
ਹਾਂਜੀ ਹਾਂਜੀ। ਹਾਂਜੀ ਉਸਤਾਦ ਜੀ।
ਹਾਂਜੀ ਵੀਰ ਜੀ, ਇਹ ਵੀ ਦੱਬ ਵਾਲਾ ਕਬੂਤਰ ਜੀ। ਇਹਨਾਂ ਦੇ ਬੱਚੇ ਆਪਾਂ ਰੋਕਦੇ ਜੋ ਤੇ ਗਾਂ ਸਿਆਲ ਕੋਟੀਆਂ ਨਾਲ ਪਾ ਕੇ ਤੇ ਫੇਰ ਕਢਾਉਂਦੇ ਜੋ ਗਾਂ ਡਾਉਣ ਵਾਸਤੇ। ਹਾਂਜੀ, ਵੇਖੋ ਅੱਖ ਵੇਖੋ, ਤਿਲ ਵੇਖੋ ਇਹਦਾ।
ਇਹ ਪਿਓਰ ਜੋੜਾ ਦੱਬ ਵਾਲਿਆਂ ਦਾ ਲਾਇਆ ਜੋ ਆਪਾਂ।
ਠੀਕ ਹੈ, ਪਰ ਦਾ ਸ਼ੌਂਕ ਕਰਾਇਓ।
ਹਾਂਜੀ, ਇਹ ਦੇਖੋ ਪਰ
ਓਕੇ
ਪੰਤੇ ਵੇਖੋ ਇਹਦੇ,
ਓਕੇ,
ਇਹ ਕਬੂਤਰ
ਠੀਕ ਹੈ,
ਦੀ ਲਾਈ ਜੋ ਇਹ ਦੱਬ ਵਾਲੀ ਆਪਾਂ, ਇਹਨਾਂ ਦੇ ਬੱਚੇ ਰੋਕੀ ਦੇਗਾ।
ਠੀਕ ਹੈ।
ਹਾਂਜੀ, ਹਾਂ ਦੇਖੋ।
ਲਓ ਉਸਤਾਦ ਜੀ ਇਹਨਾਂ ਨੇ ਇੱਕ ਹੀ ਨਸਲ ਪਹਿਲਾਂ ਬਣਾਈ ਜੇ ਤੇ ਗਾਂਹ ਫਿਰ ਇਹਨਾਂ ਦੇ ਬੱਚੇ ਜਿਹੜੇ ਕ੍ਰਾਸ ਕਰਾਉਂਦੇ ਅੱਗੇ।
ਹਾਂਜੀ, ਸਿਆਲਕੋਟੀ ਕਬੂਤਰਾਂ, ਸਿਆਲਕੋਟੀ ਕਬੂਤਰ ਵਿਖਾਉਂਦੇ, ਟੈਡੀ ਵਿਖਾਉਂਦੇ।
ਠੀਕ ਹੈ ਉਸਤਾਦ ਜੀ, ਪਰ ਦਾ ਸ਼ੌਂਕ ਕਰਾਇਓ। ਓਕੇ ਜੀ।
ਪਾਣ ਉਸਤਾਦ ਦੇ ਘਰ
ਹਾਂਜੀ ਉਸਤਾਦ ਜੀ।
ਹਾਂਜੀ ਵੀਰ ਜੀ, ਆਹ ਕਬੂਤਰ ਆਪਾਂ ਨੂੰ ਗਿਫਟ ਆਏ ਸੀ, ਭਾਜੀ ਹੋਣਾ ਪ੍ਰਦੀਪ ਹੋਣਾ ਨੇ ਦਿੱਤੇ ਸੀ, ਤੇ ਬਹੁਤ ਚੰਗੇ ਕਬੂਤਰ ਹੈਗੇ, ਮਾਨਕ ਉਸਤਾਦ ਦੇ ਕਬੂਤਰ ਹੈਗੇ ਜੋ ਇਹ।
ਹਾਂਜੀ ਹਾਂਜੀ,
ਹਾਂਜੀ
ਠੀਕ ਹੈ ਜੀ, ਪਰ ਦਾ ਸ਼ੌਂਕ ਕਰਾਇਓ।
ਹਾਂ ਹਾਂ ਵੇਖੋ ਪਰ ਇਹ ਝੜੇ ਜੇ ਪਰ ਇਹਨਾਂ ਦੇ ਵੀ ਸਾਈਡਾਂ ਵਾਲੇ ਉੱਦਾਂ ਦੇ ਆਉਣੇ।
ਤਿੰਨੇ ਬਾਰਾਂ ਦੇ ਬਰਾਬਰ ਹੈ।
ਠੀਕ ਹੈ।
ਹਾਂਜੀ
ਹਾਂਜੀ ਉਸਤਾਦ ਜੀ।
ਹਾਂਜੀ ਵੀਰ ਜੀ, ਆ ਵੀ ਆਪਾਂ ਨੂੰ ਗਿਫਟ ਆਈ ਜੋ ਪ੍ਰਦੀਪ ਭਾਜੀ ਹੋਣਾ ਕੋਲੋਂ ਦੱਬ ਵਾਲੇ।
ਉਸਤਾਦ ਮਾਨਕ ਜੀ ਨੇ ਤੇ ਉਹਨਾਂ ਦੇ ਜਿਹੜੇ ਘਰ ਦੀ ਬਲੱਡ ਲਾਈਨ ਚੋਂ ਜੇ
ਹਾਂਜੀ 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 ਕਬੂਤਰ।
ਜਿਹੜੇ ਪ੍ਰਦੀਪ ਭਾਈ ਨੇ ਉਸਤਾਦ ਜੀ ਨੇ ਗਾਂਹ ਉਹਨਾਂ ਨੇ ਭਾਈ ਨਾਲ ਗਿਫਟ ਕੀਤੇ ਜੇ। ਠੀਕ ਹੈ ਉਸਤਾਦ ਜੀ, ਪਰ
ਹਾਂਜੀ, ਬਹੁਤ ਚੰਗੀ ਮਾਦੀ, ਤਿੰਨ ਪਰ ਇਹਦੇ ਵੀ ਬਰਾਬਰ ਵੇਖੋ। ਸੱਤਵੇਂ ਪਰ ਦੇਖੋ ਨਾਲ ਹੀ ਲੱਗਾ ਜੋ ਜਾ ਕੇ ਉੱਪਰ, ਜਿਹਦਾ ਸੱਤਵਾਂ ਪਰ ਨਾਲ ਹੋਊਗਾ ਉਹ ਸਭ ਤੋਂ ਜ਼ਿਆਦਾ ਡੋਬ ਮਾਰੂ ਕਬੂਤਰ।
ਠੀਕ ਠੀਕ ਹੈ। ਤੇ ਤਿੰਨ ਪਰ ਬਰਾਬਰ ਦੇ ਬਾਕੀ ਕਲਰ ਦਿਖਾਏ ਉਸਤਾਦ ਜੀ।
ਹਾਂਜੀ ਹਾਂਜੀ, ਬਹੁਤ ਸੋਹਣੀ ਹੈਗੀ।
ਠੀਕ ਹੈ ਜੀ। ਹਾਂਜੀ,
ਹਾਂਜੀ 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 ਵੀਰ ਜੀ, ਇਹ ਪੈਂਤੀ ਸੌ ਵਾਲਾ ਪਾਲੇ ਵੀਰ ਵਾਲਾ ਕਬੂਤਰ ਜੋ, ਤੇ ਕਬੂਤਰ ਨੂੰ ਸਾਰੇ ਸਾਡੇ ਇਲਾਕੇ ਦੇ ਦੁਨੀਆ ਜਾਣਦੀ ਜੋ। ਪਾਲੇ ਵੀਰ ਉਹਨਾਂ ਨੇ ਆਪਾਂ ਨੂੰ ਗਿਫਟ ਦਿੱਤਾ ਸੀ ਇਹ ਕਬੂਤਰ, ਜੋੜਾ ਹੀ ਦਿੱਤਾ ਸੀ। ਹਰ ਬੱਚਾ ਬਾਜ਼ੀਆਂ ਚ ਆਉਂਦਾ, ਨਿਕਲ ਆਵੇ ਸਹੀ ਤੇ ਬਾਜ ਬਹਿਰੀਆਂ ਤੋਂ ਬਚਿਆ ਰਵੇ, ਬਾਜੀ ਚ ਉੜਦਾ ਹੀ ਉੜਦਾ, ਜਾਂ ਐਰਕੀ ਵੀ ਉੱਡੇ ਚ ਇਹਨਾਂ ਦੇ।
ਕਬੂਤਰ ਦੇ
ਹਾਂਜੀ, ਆਹ ਗੋਲਡਨ ਕਬੂਤਰ ਜੋ ਪੈਂਤੀ ਸੌ ਰੁਪਈਏ ਵਾਲਾ ਇਹਦਾ ਨਾਂ ਜੋ।
ਲਓ ਜੀ, ਸ਼ੌਂਕ ਕਰੋ ਜੀ ਅੱਖ ਦਾ,
ਹਾਂਜੀ
ਨਾ ਹੀ ਪੈਂਦੀ ਆ।
ਹਾਂਜੀ, ਬਹੁਤ ਚੰਗਾ ਕਬੂਤਰ ਹੈਗਾ ਜੋ, ਹਰ ਬੱਚਾ ਗਾਂਹ ਹੀ ਰੋਕਣ ਦੇ ਜੋ ਬੱਚੇ ਇਹਨਾਂ ਦੇ,
ਪਰ ਦਾ ਸ਼ੌਂਕ।
ਇਹ ਆ ਵੀ ਸ਼ਾਮਾਂ ਤੱਕ ਹੀ ਉੱਡਦਾ ਜਦੋਂ ਟਾਈਮ।
ਇਹਨਾਂ ਕੋਲ ਉੜਦਾ ਵੀ ਰਿਹਾ ਜੋ। ਆਹ ਦੇਖੋ ਇੱਥੋਂ ਹੀ ਅੱਪ ਹੋਣ ਲੱਗ ਗਿਆ ਇਹਦਾ ਕੁੰਦਾ। ਹਾਂਜੀ, ਬਹੁਤ ਵੱਡਾ ਬਰੀਡਰ ਕਬੂਤਰ ਜੋ ਇਹ।
ਠੀਕ ਹੈ ਸਰ।
ਐਦਾਂ ਦਾ ਬਰੀਡਰ ਨਹੀਂ ਮੈਂ ਵੇਖਿਆ ਜਿਹੜਾ ਹਰ ਇੱਕ ਬੱਚਾ ਉਡਾਵੇ, ਸਾਰੇ ਹੀ ਬੱਚੇ ਉਡਾਉਂਦਾ ਜਿੰਨੇ ਵੀ ਹੋਵੇ।
ਠੀਕ ਹੈ ਜੀ।
ਹੁਣ ਗਾਂਹ ਰੋਕ ਦੇ ਪਾਉਂਦੇ ਜੋ ਅਸੀਂ ਇਹਦੇ ਬੱਚੇ ਉਡਾਉਣ ਨਹੀਂ ਦੇ ਹੁਣ।
ਠੀਕ ਹੈ ਜੀ।
ਹਾਂਜੀ,
ਨਾਲ ਉਸਤਾਦ ਜੀ ਜਿਹੜੀ ਮਾਦੀ ਇਹਦੇ ਲਾਈ ਹੈ ਉਹਦਾ ਵੀ ਸ਼ੌਂਕ ਕਰੋ।
ਤੇ ਮੇਰੇ ਕੋਲ ਆਈ
ਆ ਵੀ ਮਾਦੀ ਭਾਜੀ ਹੋਣਾ ਕੋਲੋਂ ਹੀ ਆਈ ਜੋ, ਲੱਗੀ ਪਿੱਛੋਂ ਆਈ ਜੋ ਮਾਦੀ, ਆਪਾਂ ਨਹੀਂ ਜੋੜਾ ਤੋੜਿਆ।
ਹਾਂਜੀ,
ਹਾਂਜੀ, ਇਹ ਮਾਦੀ ਲੱਗੀ ਸ਼ੁਰੂ ਤੋਂ ਹੀ ਇਹਦੇ ਨਾਲ।
ਅੱਖ ਦਾ ਕਰਾਈ ਸ਼ੌਂਕ
ਹਾਂਜੀ
ਸਰਦੀ ਅੱਛਾ। ਹਾਂ, ਇੱਧਰ ਹੀ ਛੱਡ। ਬੱਚੇ ਕਈ ਵਾਰੀ ਬੱਗੇ ਕੱਢ ਦਿੰਦਾ, ਕਈ ਵਾਰੀ ਕੋਈ ਤਰ੍ਹਾਂ।
ਹਾਂਜੀ, ਉਹ ਗੂੜੇ ਹੋ ਜਾਂਦੇ ਬਾਅਦ ਚ।
ਕਰੋ। ਮੋਤੀਆਂ ਵਾਲੇ ਗੋਲਡਨ।
ਇਹ ਫਰਾਂਸੀ ਕਬੂਤਰ ਸ਼ਾਇਦ
ਠੀਕ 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 ਹੈ,
ਇਹਨਾਂ ਫੜੀ ਸੀ ਪਾਰ ਦੀ ਕਬੂਤਰੀ ਇਹ ਮੋਹਰਾਂ ਤੇ, ਤੇ ਕਬੂਤਰ ਵੀ ਪਾਰ ਦਾ ਹੀ ਫੜਿਆ ਇਹਨਾਂ ਨੇ।
ਕਬੂਤਰ ਭਾਲਦਾ ਹੀ ਹੈ।
ਠੀਕ ਠੀਕ।
ਹਾਂਜੀ
ਤੇ ਇਹਨਾਂ ਨਾਲੋਂ ਉਸਤਾਦ ਜੀ ਨਾਲ ਗਿਫਟ ਹੀ ਆਏ ਆ।
ਹਾਂਜੀ, ਇਹ ਸਾਰੇ ਇਹਨਾਂ ਲਈ ਗਿਫਟ ਆਏ ਜੋ। ਹਾਂਜੀ, ਇਹ ਮੇਨ ਬੰਦਾ ਜੋ ਮੇਰੀ ਛੱਤ ਦਾ।
ਠੀਕ ਹੈ ਜੀ,
ਹਾਂਜੀ, ਇਹ ਵੇਖ।
ਠੀਕ ਹੈ।
ਠੀਕ।
ਹੁਣ ਕਿਹੜਾ ਵੇਖ ਇਹਦੀ ਭੈਣ ਹੈ ਤੇਰੀ।
ਹਾਂਜੀ ਉਸਤਾਦ ਜੀ।
ਹਾਂਜੀ ਵੀਰ ਜੀ, ਇਹ ਕਬੂਤਰ ਆਪਣੇ ਕੋਲੋਂ ਅੱਜ ਤੋਂ ਪੰਜ ਸਾਲ ਪਹਿਲਾਂ ਆਇਆ ਸੀ ਤੇ ਇਹਨੂੰ ਚੌਦਾਂ ਮੋਹਰਾਂ ਲੱਗੀਆਂ ਸੀ ਤੇ ਸਾਡੀ ਲਾਈਟ ਬਾਹਰ ਦੀ ਜਗਨ ਦੀ ਜਾਲਾਂ ਉੱਤੇ ਤੇ ਉੱਪਰ ਆਣ ਕੇ ਲੰਮੇ ਪੈ ਗਿਆ ਤੇ ਫਿਰ ਅਸੀਂ ਲਾ ਕੇ ਲਿਆਂਤਾ ਸੀ।
ਹਾਂਜੀ ਹਾਂਜੀ ਜੀ,
ਤੇ ਇਹਦਾ ਬਹੁਤ ਜ਼ਿਆਦਾ ਰਿਜ਼ਲਟ ਜੋ ਇਹਦਾ ਇਹ ਕਬੂਤਰ ਦਾ।
ਠੀਕ ਹੈ।
ਇਹਦੀ ਅੱਖ ਵੇਖੋ ਕਿੰਨੀ ਮੋਟੀ ਹੈਗੀ ਜੀ। ਹਾਂਜੀ, ਆਹ ਦੇਖੋ ਅੱਖ 'ਚ ਤੇਜ਼ੀ ਵੇਖੋ, ਚੰਗੀ ਤਰ੍ਹਾਂ ਦਿਖਾਓ ਵੀਰਾਂ ਨੂੰ।
ਆ ਕਿੱਥੇ ਰੱਖਦਾ ਬੜੀ ਮੈਂ।
ਹਾਂਜੀ, ਇਹਦੇ ਬੱਚੇ ਵੀ ਨਹੀਂ ਆਪਾਂ ਹੁਣ ਉਡਾਉਂਦੇ, ਗਾਂਹ ਬੱਚਿਆਂ ਤੇ ਰੋਕੀ ਜਾਂਦੇ, ਇਹਦੇ ਬੱਚੇ ਵੀ ਉੱਡਦੇ ਜੋ।
ਲਓ ਜੀ, ਅੱਖ ਦਾ ਸ਼ੌਂਕ ਕਰ ਲਓ ਜੀ।
ਹਾਂਜੀ,
ਇਹ ਚੌਦਾਂ ਮੋਹਰਾਂ ਦੇ ਆਇਆ ਸੀ ਜੇ।
ਚੌਦਾਂ ਦੀਆਂ ਚੌਦਾਂ ਮੋਹਰਾਂ ਉਰਦੂ ਦੀਆਂ ਲੱਗੀਆਂ ਹਨ।
ਬਹੁਤ ਵਧੀਆ ਉਸਤਾਦ ਜੀ।
ਇਹ ਪਾਰੋਂ ਆਇਆ ਹੈ। ਹਾਂਜੀ, ਬਹੁਤ ਚੰਗਾ ਕਬੂਤਰ ਜੋ। ਆਹ ਦੇਖੋ ਪਾਰ ਝੜੇ ਝਾੜੇ ਪਏ ਕਬੂਤਰਾਂ ਨੂੰ, ਲਗਭਗ ਤਿੰਨ ਬਰਾਬਰ ਹੀ ਇਹਦੇ।
ਠੀਕ ਹੈ ਜੀ,
ਹਾਂਜੀ, ਆਹ ਦੇਖੋ ਪੰਜੇ।
ਠੀਕ ਹੈ ਜੀ। ਲਓ ਜੀ, ਆਹ ਫੁੱਲ ਕਲਰ ਜੀ ਕਬੂਤਰ ਦਾ। ਤੇ ਚੌਦਾਂ ਮੋਹਰਾਂ ਲੱਗੀਆਂ ਸੀ ਜਦੋਂ ਇਹ ਕਬੂਤਰ ਉਸਤਾਦ ਜੀ ਨਾਲ ਗਿਆ ਸੀ ਤੇ ਆਹ ਜਾਲ ਤੇ ਲੱਥਾ ਸੀ ਇਹ ਉੱਪਰ। ਹਾਂ
ਹਾਂਜੀ, ਡੈਡੀ ਹੁਣੀ ਪੈਗ ਸ਼ੈਗ ਲਾਉਂਦੇ ਇੱਥੇ ਬਹਿ ਕੇ ਤੇ ਮੈਂ ਕਿਹਾ ਲੱਗਦਾ ਕਬੂਤਰ ਬਹਿਣ ਦੇ ਉੱਤੇ ਲਾਈਟ 'ਚ।
ਹਾਂਜੀ।
ਕਹਿੰਦੇ ਐ ਤੈਨੂੰ ਰਾਤ ਵੀ ਕਬੂਤਰ ਦਿਖਦੇ ਆ, ਮੈਨੂੰ ਏਦਾਂ ਆਂਦੇ ਸੀ ਅੱਗੋਂ।
ਅੱਛਾ।
ਉਹ ਮੈਂ ਕਿਹਾ ਨਹੀਂ, ਕਬੂਤਰ ਲੰਘਿਆ ਵੇਖਿਓ ਆਇਆ ਹੀ।
ਹਾਂਜੀ ਹਾਂਜੀ,
ਲੈ ਮੈਂ ਦੂਜੀਆਂ ਲਾਈਟਾਂ ਵੀ ਬਾਲੀਆਂ ਤੇ ਆਣ ਕੇ ਬਹਿ ਗਿਆ ਜਾਲ ਤੇ, ਲੰਮੇ ਪੈ ਗਿਆ।
ਠੀਕ ਠੀਕ
ਮੈਂ ਹੁਣ ਸੁਣਾਓ ਕਿੱਥੋਂ ਆਇਆ, ਫਿਰ ਮੈਂ ਲਾ ਕੇ ਵਿਖਾਇਆ ਉਹਨਾਂ ਨੂੰ।
ਠੀਕ ਠੀਕ ਠੀਕ।
ਹਾਂਜੀ,
ਲਓ ਜੀ, ਆਹ ਕਬੂਤਰ ਹੀ ਇਹ ਚੌਦਾਂ ਮੋਹਰਾਂ ਤੇ ਆਇਆ ਸੀ।
ਹਾਂ।
ਤੇ ਰਾਤ ਉਸਤਾਦ ਜੀ ਕਿੰਨੇ ਕੁ ਵਜੇ ਦਾ ਟਾਈਮ ਸੀ ਜੀ?
ਰਾਤ ਅੱਠ ਵਜੇ ਦਾ ਟਾਈਮ ਹੋਣਾ, ਅੱਠ ਵਜੇ ਤੋਂ ਬਾਅਦ ਦਾ ਟਾਈਮ।
ਠੀਕ ਠੀਕ ਠੀਕ।
ਸਿਆਣੇ ਅੱਸੂ ਦਾ ਨਾ ਟਾਈਮ ਹਨੇਰਾ ਹੋ ਜਾਂਦਾ ਡੇਢ ਦਾ ਅੱਠ ਵਜੇ ਤੇ ਚਾਨਣ ਹੁੰਦਾ ਤੇ।
ਨਹੀਂ ਨਹੀਂ, ਜੇਠ ਦਾ ਦਿਨ ਸੀ। ਹਾਂਜੀ, ਹਾਂ, ਆਹੋ ਉਦੋਂ ਲੇਟ ਹੀ, ਮਤਲਬ ਕਾਫੀ ਲੇਟ ਹੀ, ਹਨੇਰਾ ਹੋ ਗਿਆ।
ਅੱਠ ਵਜੇ ਦਾ ਕਰੀਬ ਹੋ ਜਾਂਦਾ ਹਨੇਰਾ।
ਹਾਂਜੀ ਹਾਂਜੀ, ਹਨੇਰਾ ਹੋ ਗਿਆ।
ਅੱਠ ਵਜੇ ਹਨੇਰਾ ਹੋ ਜਾਂਦਾ। ਹਾਂ, ਰਾਤੀ ਸਾਡੇ ਐਸ ਬੱਬੂ ਸਰਪੰਚ
ਹਾਂਜੀ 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 ਉਸਤਾਦ ਜੀ।
ਹਾਂਜੀ ਵੀਰ ਜੀ, ਇਹ ਗਾਂ ਇਹਦੀ ਪੱਠੀ ਇਹਦੇ ਨਾਲ ਲਾਈ ਜੀ ਹੁਣ ਅਸੀਂ ਬੱਚੇ ਰੋਕਣ ਵਾਸਤੇ।
ਦਾ ਮੁੰਡਾ ਲਾ ਗਿਆ।
ਤੇ ਇਹ ਹਾਂਜੀ ਪੱਠੀ ਇਦਾਂ ਕਬੂਤਰ ਇਦਾਂ ਦਿਖਾਇਆ, ਕਬੂਤਰ ਪੱਠੀ ਇਦਾਂ ਦੀ ਕੱਢੂਗਾ ਤੇ ਪੱਠਾ ਸੇਮ ਆਪਣੇ ਵਰਗਾ ਕੱਢੂਗਾ।
ਅੱਛਾ, ਇਹ ਇਹਦੀ ਪੱਠੀ ਉਸਤਾਦ ਜੀ? ਕਬੂਤਰ ਦਿਖਾਏ। ਹਾਂਜੀ ਹਾਂਜੀ।
ਹਰ ਇੱਕ ਝੋਲੀ 'ਚ ਕਿਸੇ ਵੀ ਕਬੂਤਰੀ ਨਾਲ ਲਾਓ, ਕਿਸੇ ਨਾਲ ਵੀ ਲਾ ਦਿਓ ਇਹਨੂੰ, ਪੱਠੀ ਇਦਾਂ ਦੀ ਨਿਕਲਣੀ ਹੈ, ਲਾਖੀ ਜੀ ਲਾਲ ਧੌਣ ਦੀ ਇਦਾਂ ਦੀ ਨਿਕਲਣੀ ਤੇ ਕਬੂਤਰ ਇਦਾਂ ਦੇ ਨਿਕਲਣੇ, ਜਿੰਨੇ ਪੱਠੇ ਨਿਕਲਣਗੇ ਸਾਰੇ ਇਦਾਂ ਦੇ ਨਿਕਲਣਗੇ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ ਜੀ। ਲਓ ਜੀ, ਹੁਣ ਤੁਹਾਨੂੰ ਸ਼ੌਂਕ ਕਰਾਂ।
ਹਾਂਜੀ, ਫਿਰ ਇਹ ਅਸੀਂ ਰੋਕੀ। ਇਹ ਪਾਲੇ ਵੀਰ ਉਹਨਾਂ ਨੂੰ ਵੀ ਆਪਾਂ ਦਿੱਤੀਆਂ, ਜਦੋਂ ਇਹਨਾਂ ਕੋਲ ਪੁੱਛਿਓ ਕਿੰਨੇ ਕਿੰਨੇ ਪੈਸੇ ਲਾਉਂਦੇ ਹੈਗੇ ਲੋਕ, ਕਿੰਨੇ ਕਿੰਨੇ ਵੀਰ ਜੀ ਲਾਉਂਦੇ ਦੱਸਿਆ।
ਹਾਂ,
ਪੰਦਰਾਂ ਹਜ਼ਾਰ ਰੁਪਇਆ ਐਸ ਲਾ ਗਿਆ ਸੀ ਗੋਭੀ ਸਰਪੰਚ ਦਾ ਮੁੰਡਾ ਅੰਮ੍ਰਿਤਸਰੋਂ।
ਆ ਅੰਮ੍ਰਿਤਸਰੋਂ ਕੋਈ ਵੀਰ ਲਾ ਕੇ ਗਿਆ ਸੀ ਇਹਨਾਂ ਦਾ ਹੀ ਪੰਦਰਾਂ, ਇਹ ਆਪਣੇ ਘਰੋਂ ਗਿਆ ਸੀ।
ਠੀਕ ਹੈ।
ਹਾਂਜੀ ਹਾਂਜੀ, ਆਹ ਵੇਖ,
ਠੀਕ ਹੈ ਉਸਤਾਦ ਜੀ।
ਇਹ ਉੱਡੀ ਵੀ ਹੈਗੀ ਜੋ ਮੇਰੇ ਤੋਂ।
ਠੀਕ ਹੈ। ਇਹਦਾ ਉਸਤਾਦ ਜੀ ਕੀ ਰਿਜ਼ਲਟ ਰਿਹਾ ਜੀ?
ਇਹ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਬਹਿਣ ਲੱਗ ਪਈ, ਫਿਰ ਮੈਂ ਰੋਕ ਕੇ ਇਹਨਾਂ ਨਾਲ ਲਾਤੀ, ਮੈਂ ਗਾਂਹ ਬੱਚੇ ਰੋਕਾਂਗੇ।
ਠੀਕ ਠੀਕ ਠੀਕ। ਠੀਕ ਹੈ।
ਆਹ ਵੇਖੋ, ਪਰ ਚੈੱਕ ਕਰੋ ਇਹਦਾ,
ਕਲਰ ਉਸਤਾਦ ਜੀ ਚੈੱਕ ਕਰਾ ਦਿਓ
ਕਲਰ ਬਹੁਤ ਪਿਆਰਾ ਹੈਗਾ, ਸੋਹਣੇ ਬੜੇ ਲੱਗਦੇ ਜਾਂ।
ਹੈਲੋ,
ਇਹ ਲਈ।
ਅਸੀਂ ਕਵੀਨ ਕਹਿੰਦੇ ਜੀ ਇਹਨਾਂ ਨੂੰ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਹਾਂਜੀ, ਜਿਹੜੀਆਂ ਪੱਠੀਆਂ ਨਿਕਲਦੀਆਂ ਨਾ। ਹਾਂਜੀ
ਹਾਂਜੀ ਉਸਤਾਦ ਜੀ।
ਹਾਂਜੀ ਵੀਰ ਜੀ, ਇਹ ਆਪਣਾ ਤੂਫਾਨ ਕਬੂਤਰ ਜਿਹਦੇ ਬੱਚੇ ਵੀ ਅੱਗੇ ਬਾਜ਼ੀਆਂ 'ਚ ਵੀ ਵਿਖਾਏ ਜੇ ਤੁਹਾਨੂੰ ਉੱਡਦੇ।
ਹਾਂਜੀ ਹਾਂਜੀ।
ਇਹ ਉਹ ਕਬੂਤਰ ਜੇ, ਇਹਦੀ ਗਾਂ ਜਿਹੜੀ ਪੱਠੀ ਨਾ, ਉਹਦੀ ਪੱਠੀ ਜਿਹੜੀ ਗਾਂ ਉੱਡੀ।
ਠੀਕ ਠੀਕ ਠੀਕ।
ਇਹਦਾ ਮੇਨ ਬੱਚਾ ਮਤਲਬ ਸਿੱਧਾ ਬੱਚਾ ਨਹੀਂ ਛੱਡਦੇ ਹੋਣਾ ਹੀ, ਤੇ ਗਾਂ ਬੱਚਿਆਂ ਦੇ ਬੱਚੇ ਉਡਾਉਂਦੇ ਜੀ ਬਾਜ਼ੀਆਂ।
ਹਾਂਜੀ ਹਾਂਜੀ। ਠੀਕ ਹੈ। ਲਓ ਜੀ, ਸ਼ੌਂਕ ਕਰੋ ਜੀ।
ਹਾਂਜੀ, ਬਹੁਤ ਚੰਗਾ ਕਬੂਤਰ ਹੈਗਾ ਜੀ। ਹਾਂਜੀ, ਤੂਫਾਨ ਹੀ ਕਹਿੰਦੇ ਜੀ ਇਹਨਾਂ ਨੂੰ।
ਠੀਕ ਹੈ ਸਰ। ਪਰ ਦਾ ਸ਼ੌਂਕ
ਹੁੰਦਾ ਵੇਖੋ ਇਹਦੇ ਤਿੰਨ ਬਰਾਬਰ।
ਠੀਕ ਹੈ ਸਰ ਜੀ।
ਹਾਂਜੀ, ਉਂਗਲਾਂ ਵੇਖੋ ਕਿੰਨੀਆਂ ਲੰਮੀਆਂ ਜੀ।
ਠੀਕ ਹੈ।
ਇੱਧਰ ਦੇਖ ਓਏ, ਲਾਲ ਪਰੀ। ਹਾਂਜੀ ਵੀਰ ਜੀ, ਇਹ ਲਾਲ ਪਰੀ ਮਾਦੀ ਜੋ।
ਹਾਂਜੀ ਸਰ। ਹਾਂਜੀ ਹਾਂਜੀ।
ਹਾਂਜੀ, ਇਹ ਸ਼ਾਨੇ ਫੁੱਲੇ ਚੱਕ ਵਾਲੇ ਵੀਰ ਨੇ ਆਪਾਂ ਨੂੰ ਦਿੱਤੀ, ਬਹੁਤ ਚੰਗੀ ਹੈਗੀ ਇਹ ਵੀ।
ਹੋ ਗਈ ਕਲੀਅਰ। ਪਰ ਦਾ ਸ਼ੌਂਕ ਕਰਾ।
ਹੋਈ ਕਲੀਅਰ ਆ।
ਹਾਂਜੀ, ਹੋ ਗਈ, ਹੋ ਗਈ। ਪਰ ਦਾ ਸ਼ੌਂਕ ਕਰਾ।
ਅੱਛਾ ਅੱਛਾ, ਦੇਖੋ
ਠੀਕ ਹੈ।
ਇਹ ਲਾਲ ਪਰੀ ਹੈ। ਇਹਨਾਂ ਦੇ ਬੱਚੇ ਅਸੀਂ ਉਡਾਉਂਦੇ ਨਹੀਂ, ਗਾਂ ਸਿਆਲ ਕੋਟੀਆਂ ਨਾਲ ਪਾ ਕੇ ਤੇ ਫੇਰ ਉਡਾਉਂਦੇ।
ਠੀਕ ਹੈ। ਓਕੇ।
ਆਪਣਾ ਟੈਡੀ ਕਬੂਤਰ ਜੋ ਮੇਨ ਆ, ਇਹਦਾ ਵੀ ਹਰ ਬੱਚਾ ਉੜਦਾ ਜੀ।
ਠੀਕ ਹੈ। ਲਓ ਜੀ। ਠੀਕ ਹੈ, ਟੈਡੀ ਮੇਨ ਜੀ।
ਹਾਂਜੀ, ਪਹਿਲੀ ਬਾਜੀ 'ਚ ਇਹਦਾ ਬੱਚਾ ਉਡਾਇਆ ਸੀ ਜਿੱਦਣ ਬੱਦਲ ਪੈ ਗਿਆ, ਤੇ ਪੰਜ ਵਜੇ ਜਾ ਕੇ ਦੋ ਪਿੰਡ ਛੱਡ ਕੇ ਤੇ ਉੱਥੇ ਡਿੱਗ ਪਿਆ ਦਰੱਖਤਾਂ ਦੇ ਵਿੱਚ, ਤੇ ਉੱਥੋਂ ਨਿਆਣਿਆਂ ਲਾ ਲਿਆ।
ਹਾਂਜੀ ਹਾਂਜੀ। ਠੀਕ ਠੀਕ ਠੀਕ।
ਹਾਂਜੀ, ਇਹਦਾ ਵੀ ਬੱਚੇ ਉੱਡਦੇ।
ਇਹ ਬੋੜੀ ਚੱਕ ਲਾ ਕੇ ਡੇਰਾ ਹੈਗਾ, ਉੱਥੇ ਕਬੂਤਰ ਰੱਖੇ ਨਾ ਕਿਸੇ ਨੇ, ਉੱਥੇ ਹੀ ਆ ਕਬੂਤਰ ਇਹਦਾ ਪੱਠਾ, ਦੋ ਹਜ਼ਾਰ ਰੁਪਇਆ।
ਆਹੋ, ਉੱਥੇ ਡਿੱਗਾ ਸੀ ਤੇ। ਹਾਂਜੀ, ਇਹਦਾ ਪੱਠਾ ਡਿੱਗਾ, ਦੋ ਹਜ਼ਾਰ ਮੰਗਦੇ ਸੀ ਸਾਡੇ ਤੋਂ, ਤੇ ਰੱਖ ਲਓ, ਉਡਾਉਣਗੇ ਆਪੇ ਆ ਜਾਣਾ ਉਹਨੇ।
ਠੀਕ ਠੀਕ ਠੀਕ। ਹਾਂਜੀ, ਚਲੋ ਜੀ, ਪਰ ਦਾ ਸ਼ੌਂਕ ਕਰਾਏ।
ਹਾਂਜੀ, ਆਹ ਦੇਖੋ।
ਮੋਢੇ ਦੇ ਖੱਟੇ ਰੰਗ ਲੱਗੇ ਉੱਤੇ।
ਹੂੰ,
ਠੀਕ ਹੈ।
ਪੱਠਾ ਸੇਮ ਇਹੋ ਕਰ।
ਇਹੋ ਕਾਪੀ ਪੱਠੇ ਇਦਾਂ ਦੇ ਹੀ ਕੱਢਦਾ ਸਾਰੇ ਹੀ, ਜਿੰਨੇ ਕੱਢੇ ਪੱਠੀਆਂ ਪੱਠੇ ਸਾਰੇ ਇਦਾਂ ਦੇ ਹੀ ਕੱਢਦਾ। ਆਹ ਮੋਮ ਦੇਖੋ ਪੈਰਾਂ ਤੇ ਕਿੰਨੀ ਜਿਹੇ ਇਹਦੇ ਲੱਤਾਂ ਦੇ।
ਓਕੇ। ਓਕੇ। ਹਾਂਜੀ ਉਸਤਾਦ ਜੀ।
ਹਾਂਜੀ ਭਾਜੀ, ਆ ਵੀ ਪ੍ਰਦੀਪ ਭਾਜੀ ਉਹਨਾਂ ਨੇ ਆਪਾਂ ਨੂੰ ਗਿਫਟ ਕੀਤਾ ਜੀ, ਬਹੁਤ ਹੀ ਜ਼ਿਆਦਾ ਚੰਗਾ ਕਬੂਤਰ ਹੈਗਾ ਜੀ। ਬਹੁਤ ਜਿੰਨਾ ਝੂਠ ਬੋਲੀਏ ਉਨਾ ਹੀ ਚੰਗਾ ਜੀ, ਤੁਸੀਂ ਵੀ ਵੇਖਿਆ ਇਹਨੂੰ।
ਠੀਕ ਹੈ। ਠੀਕ ਠੀਕ
ਹਾਂਜੀ, ਇਹ ਅੱਖ ਵੇਖੋ, ਮੁਲਾਇਮ ਬਹੁਤ ਜ਼ਿਆਦਾ ਹੈਗਾ ਜੀ।
ਠੀਕ ਹੈ।
ਆਹ ਦੇਖੋ, ਇਹਦੇ ਨਾ ਧੌਣ ਤੇ ਵੱਖਰੇ ਜਿਹੇ ਵਾਲ ਆ, ਦੇਖੋ ਕਿੱਦਾਂ।
ਲਓ ਜੀ, ਦੇਖ ਲਓ ਜੀ, ਆਹ ਜਿਹੜੀ ਰੂਈ ਉਸਤਾਦ ਜੀ ਨਹੀਂ ਗੱਲ ਕਰਦੇ ਪਏ।
ਹਾਂਜੀ, ਦੇਖੋ ਕਿੰਨੇ ਸੋਹਣੇ ਲੱਗਦੇ।
ਜਿਵੇਂ ਬੱਚਿਆਂ ਲਈ ਹੁੰਦੀ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਕਬੂਤਰ ਹੀ ਬਹੁਤ ਜ਼ਿਆਦਾ ਚੰਗਾ ਹੈਗਾ ਜੀ।
ਪਰ ਦਾ ਵੀ ਸ਼ੌਂਕ ਕਰੋ।
ਇਹਦੀਆਂ ਹੀ ਬਰਾਬਰ ਤਿੰਨੇ ਤਿੰਨੇ। ਸਤਵਾਂ ਵੇਖੋ ਕਿੱਥੇ ਲੱਗਾ ਜਾ ਕੇ, ਚਮਕ ਵੇਖੋ ਤੀਲੀਆਂ 'ਚ। ਹਾਂਜੀ, ਜਾਨ ਨਹੀਂ ਪੈਂਦੀ, ਤਸਵੀਰ ਹੀ ਆ ਦੇਖੋ।
ਠੀਕ ਹੈ। ਹਾਂਜੀ ਉਸਤਾਦ।
ਇਹ ਮਾਦੀ ਲਾਈ ਜੋ ਆਪਾਂ ਇਹਨਾਂ ਨਾਲ, ਡੱਬ ਵਾਲੀ ਮਾਦੀ ਲਾਈ ਜੋ। ਇਹ ਵਾਲੀ
ਠੀਕ ਹੈ।
ਥੋੜੇ ਮੈਂ ਕਿਹਾ ਗੂੜੇ ਕਬੂਤਰ ਹੋ ਜਾਣਗੇ, ਸਿੱਧੇ ਪਰਾਂ ਦੀ ਮਾਦੀ ਪਾਈ ਉਹਦਾ ਥੋੜਾ
ਓਕੇ।
ਤਸਵੀਰ ਹੀ ਹੈ।
ਪਾਣੀ ਫੜਿਆ ਪਾਣੀ ਦਾ ਲਾ ਪਾਇਆ ਨਹੀਂ ਆਪਣਾ।